ਆਪਣਾ ਨਾਮ ਦੱਸ ਕੇ, ਮੈਂਬਰ ਪੰਚਾਇਤ ਦਾ ਤੇ ਕਿਹੜੇ ਪਿੰਡ ਦਾ, ਕਿਹੜਾ ਮਸਲਾ ਕੀ ਹੈ?
ਮੇਰਾ ਨਾਮ ਹੈ ਜੀ ਲਖਬੀਰ ਸਿੰਘ, ਮੈਂ ਪਿੰਡ ਦਾ ਸਾਬਕਾ ਸਰਪੰਚ ਹਾਂ। ਪਿੰਡ ਸਾਡਾ ਨਿਜ਼ਾਮਪੁਰ ਹੈ, ਬਲਾਕ ਜੰਡਿਆਲਾ ਗੁਰੂ ਹੈ, ਥਾਣਾ ਵੀ ਸਾਡਾ ਜੰਡਿਆਲਾ ਗੁਰੂ ਹੈ।
16 ਤਰੀਕ ਨੂੰ ਕੀ ਵਾਕਿਆ ਕੀ ਹੋਇਆ?
16 ਤਰੀਕ ਨੂੰ ਜਿਹੜਾ ਵਾਕਿਆ ਹੋਇਆ ਹੈ, ਮੇਰੇ ਘਰ ਦੇ ਸਾਹਮਣੇ ਮੇਰੀ ਹਵੇਲੀ ਹੈ ਔਰ ਮੇਰੀ ਹਵੇਲੀ ਦਾ ਗੇਟ ਰਾਤ ਦੇ 11 ਵਜੇ ਟੱਪ ਕੇ ਮਹਿਕਪ੍ਰੀਤ ਸਿੰਘ, ਜਿਹਨੂੰ ਗਾਈਂ ਦੇ ਨਾਂ ਨਾਲ ਪਿੰਡ ਦੇ ਅੰਦਰ ਜਾਣਿਆ ਜਾਂਦਾ, ਉਹ ਮੇਰੇ ਗੇਟ ਨੂੰ ਟੱਪ ਕੇ ਉਹਦੇ ਉੱਤੋਂ ਦੀ ਚੜ੍ਹ ਕੇ ਮੇਰੇ ਜਿਹੜੇ ਬਾਥਰੂਮ ਬਣੇ ਆ ਉਹਨਾਂ ਤੇ ਜਾਂਦਾ ਔਰ ਉਹਨਾਂ ਤੋਂ ਬਾਅਦ ਇਹ ਜਿਹੜਾ ਪਰਿਵਾਰ ਆ ਗੁਰਜੀਤ ਸਿੰਘ ਦਾ, ਇਹਨਾਂ ਦੇ ਘਰ ਦੇ ਵਿੱਚ ਦਾਖਲ ਹੁੰਦਾ, ਇਹਨਾਂ ਦੇ ਕੋਠੇ ਦੇ ਸੀ।
ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ ਹੈ 13-14 ਸਾਲ ਦੇ ਕਰੀਬ। ਔਰ ਉਹ ਵਿਅਕਤੀ ਜਿਹੜਾ ਆਦੀ ਜਿਹਨੂੰ ਕਹਿ ਲਓ ਕ੍ਰਿਮੀਨਲ ਹੈ, ਉਹਨੇ ਇਸ ਤੋਂ ਪਹਿਲਾਂ ਚਾਰ ਚੋਰੀਆਂ ਪਿੰਡ 'ਚ ਕੀਤੀਆਂ, ਜਿਹੜੀਆਂ ਬਰਾਮਦ ਵੀ ਹੋਈਆਂ। ਉਹਨੂੰ ਪੰਚਾਇਤ ਨੇ ਉਹਨੂੰ ਬਾਰ-ਬਾਰ ਉਹਨੂੰ ਵਾਰਨਿੰਗ ਦੇ ਕੇ ਛੱਡਿਆ। ਔਰ ਉਸ ਦਿਨ ਵੀ ਉਹ ਜਦੋਂ ਇਹਨਾਂ ਦੇ ਘਰ ਰਾਤ 11 ਵਜੇ ਗਿਆ ਔਰ 11:30 ਵਜੇ ਦੇ ਕਰੀਬ ਇਹਨਾਂ ਨੇ ਜਦੋਂ ਉਹਨੂੰ ਫੜ ਲਿਆ ਔਰ ਉਹ ਜਦੋਂ ਇਹਨਾਂ ਦਾ ਉਹ ਮੋਬਾਈਲ ਔਰ ਉਹ ਜਿਹੜਾ ਚੇਨ ਸੀਗੀ ਗੋਲਡ ਦੀ, ਉਹ ਫੜਨ ਲੱਗਾ ਤੇ ਉਹ ਉਹਦੇ ਹੱਥੋਂ ਡਿੱਗਣ ਕਰਕੇ ਇਹਨਾਂ ਦੇ ਜਿਹੜਾ ਬੇਟਾ ਮੁੰਡਾ ਨੂੰਹ ਪੁੱਤ ਵਾਲਾ ਕਮਰਾ ਸੀ, ਉਹਦੇ ਅੰਦਰ ਜਦੋਂ ਡਿੱਗਦੀ ਆ, ਉਹ ਖੜਾਕ ਹੁੰਦਾ ਔਰ ਉਹ ਅਚਨਚੇਤ ਉੱਠ ਖਲੋਂਦੇ ਔਰ ਉਹ ਮੁੰਡੇ ਨੂੰ ਫੜ ਲੈਂਦੇ। ਔਰ ਫੜਨ ਤੋਂ ਬਾਅਦ ਚ ਉਹ ਉਹਨੂੰ ਪੁੱਛਦੇ ਵੀ ਤੂੰ ਕਿੱਧਰ ਆਇਆ ਰਾਤ ਇਸ ਵੇਲੇ, ਜਿਹੜਾ ਜਦੋਂ ਰਾਤ 11:30 ਵੱਜ ਗਏ, ਤੂੰ ਕਿੱਧਰ ਆਇਆ? ਔਰ ਉਹ ਜੋ ਕਨਫੈਸ ਕਰਦਾ, ਮੰਨਦਾ ਇਹ ਗੱਲ ਵੀ ਮੈਂ ਚੋਰੀ ਕਰਨ ਵਾਸਤੇ ਆਇਆ। ਔਰ ਉਹ ਮੁੜ ਕੇ ਫਿਰ ਉਹਦੇ ਦੋ ਚਾਰ ਚ ਮਤਲਬ ਜਿਹੜਾ ਉਹਨਾਂ ਨੇ ਚਪੇੜਾਂ ਲਾ ਕੇ ਫਿਰ ਰਾਤ ਪੰਚਾਇਤ ਨੂੰ ਸੱਦਿਆ, ਫੋਨ ਕੀਤਾ, ਇਹਨਾਂ ਨੂੰ ਕੀਤਾ, ਸਾਡੇ ਜੀਓ ਜੀ ਆ ਅਮਰਜੀਤ ਸਿੰਘ, ਉਹਨੂੰ ਕੀਤਾ। ਉਹ ਆਉਂਦੇ ਆ ਔਰ ਉਹ ਆਣ ਕੇ ਮੁੜ ਕੇ ਆਂਦੇ ਵੀ ਚਲੋ ਹੁਣ ਇਹਨੂੰ ਰਾਤ ਕੁਛ ਨਹੀਂ ਕਹਿਣਾ, ਸਵੇਰੇ ਪੰਚਾਇਤ 'ਚ ਗੱਲ ਕਰਾਂਗੇ, ਉਹਨੂੰ ਛੱਡ ਦਿੰਦੇ।
ਘਰ ਦੇ ਮੈਂਬਰ ਆਏ, ਬੁਲਾਏ ਗਏ ਉਹਦੇ ਮੁੰਡੇ?
ਨਹੀਂ, ਉਹ ਤਾਂ ਛੱਡ ਦਿੱਤਾ ਉਹਨੂੰ।
ਕਿਸ ਦੀ ਜ਼ਿੰਮੇਵਾਰੀ?
ਉਹ ਜਿਹੜੇ ਅਮਰਜੀਤ ਸਿੰਘ ਆ ਨਾ ਜੀਓ ਜੀ, ਜਿਹੜਾ ਸਾਬਕਾ ਫੌਜੀ ਆ, ਇਹ ਮੁੰਡਾ ਉਹਦੇ ਨਾਲ ਉਹ NHAI ਦਾ ਜਿਹੜਾ ਪ੍ਰਾਈਵੇਟ ਕੰਮ ਚੱਲਦੇ ਆ ਨਾ, ਜਿਹੜੇ ਆਪਣਾ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਜਿਹੜੀ ਸੜਕਾਂ ਬਣਾ ਰਹੀ ਆ ਆਪਣੇ, ਮਤਲਬ ਜਿਹੜਾ ਉਹ ਸਾਡਾ ਇਹ ਸੁਪਰਵਾਈਜ਼ਰ ਹੈ ਜਿਹੜਾ ਅਮਰਜੀਤ ਸਿੰਘ, ਔਰ ਇਹ ਮੁੰਡਾ ਉੱਥੇ ਉਹਨਾਂ ਦੀ ਸੇਵਾ ਵਾਸਤੇ ਜਿਹੜਾ ਮਤਲਬ ਉਹਦੇ ਨਾਲ ਉੱਥੇ ਜਾਂਦਾ ਸੀਗਾ। ਔਰ ਇਸ ਕਰਕੇ ਇਹਨਾਂ ਨੇ ਉਹਨੂੰ ਸੱਦਿਆ ਔਰ ਉਹਨੂੰ ਇਹਨਾਂ ਨੇ ਜਦੋਂ ਇਹਨੇ ਮੁੰਡੇ ਨੇ ਇਹ ਵੀ ਕਿਹਾ ਵੀ ਮੈਂ ਰੋਟੀ ਖਾਣਾ ਆਇਆ, ਤਾਂ ਰੋਟੀਆਂ ਤਾਂ ਤੂੰ ਮੇਰੇ ਕੋਲੋਂ ਉੱਥੋਂ ਦਫ਼ਤਰ ਚੋਂ ਲੈ ਕੇ ਆਇਆ, ਤੂੰ ਰਾਤ ਰੋਟੀਆਂ ਦੀ ਤੈਨੂੰ ਹੁਣ ਐਡੀ ਛੇਤੀ ਕਿੱਥੋਂ ਲੋੜ ਪੈ ਗਈ? ਔਰ ਫਿਰ ਜਦੋਂ ਉਹਨੇ ਆਖਿਆ, ਮੰਨ ਲਿਆ ਵੀ ਮੈਂ ਵਾਕਿਆ ਚੋਰੀ ਕਰਨਾ, ਫਿਰ ਉਹ ਤੋਂ ਬਾਅਦ 'ਚ ਉਹਨੇ ਆਖਿਆ ਵੀ ਚਲੋ ਹੁਣ ਇਹਨਾਂ ਨੇ ਗੱਲ ਕਰਕੇ ਪੰਚਾਇਤ ਨੇ ਵੀ ਇਹਨੂੰ ਰਾਤ ਘਰ ਨਹੀਂ ਜਾਣ ਦਿਓ।
ਔਰ ਸਵੇਰੇ ਪੰਚਾਇਤ ਦੇ ਅੰਦਰ ਜਿਹੜੀ ਮਤਲਬ ਇਹਨਾਂ ਗੱਲ ਕਰਾਂ।
ਕੋਈ ਮਾਰਕਟਾਈ ਵੀ ਜਿਹੜੀ ਕੀਤੀ ਗਈ ਕਿ ਜਾਂ ਨਾਰਮਲ ਪੁੱਛਗਿੱਛ ਕੀਤੀ?
ਨਾਰਮਲ ਪੁੱਛਗਿੱਛ ਕੀਤੀ, ਕੋਈ ਗੱਲ ਨਹੀਂ। ਉਹ ਜੇ ਮਾੜਾ ਮੋਟਾ ਉਹਨੂੰ ਡਰਾਉਣ ਵਾਸਤੇ ਉਹ ਜਿਹੜਾ ਇਹਨਾਂ ਦਾ ਬੇਟਾ ਸੀ ਨਾ ਜਿਹਦੇ ਕਮਰੇ 'ਚ ਵੜਿਆ, ਉਹਨੇ ਜਦੋਂ ਡੰਡਾ ਜਾਂ ਕਹੀ ਫੜੀ ਆ ਨਾ, ਜਿਹੜੀ ਉਹ ਵੀਡੀਓ 'ਚ ਵਾਇਰਲ ਹੋ ਰਹੀ ਆ, ਇਹਨਾਂ ਨੇ, ਇਹ ਉਹਦੇ ਬਾਪ, ਇਹਨਾਂ ਨੇ ਉਹ ਕਹੀ ਫੜ ਕੇ ਉਹਦੇ ਕੋਲ ਛਡਾਇਆ ਵੀ ਨਾ ਆਪਾਂ ਇਹਨੂੰ ਮਾਰਨਾ ਨਹੀਂ ਆ ਰਾਤ ਇਹਨੂੰ, ਕੋਈ ਗੱਲ ਨਹੀਂ, ਸਵੇਰੇ ਆਪੇ ਪੰਚਾਇਤ 'ਚ ਗੱਲ ਹੋ ਜਾਊਗੀ। ਔਰ ਇਹਨਾਂ ਨੇ ਫੜ ਕੇ ਉਹਨੂੰ ਛਡਾ ਕੇ ਉਹਨੂੰ ਰਾਤ ਉਹਨੂੰ ਅਮਨ ਅਮਾਨ ਨਾਲ ਆਪਣੇ ਘਰ ਭੇਜ ਦਿੱਤਾ। ਔਰ ਸਵੇਰੇ ਪੰਚਾਇਤ ਦੇ ਅੰਦਰ ਮੁੜ ਕੇ ਜਿਹੜਾ ਇਹਨਾਂ ਪੰਚਾਇਤ ਨੇ ਉਹਨੂੰ ਸੱਦ ਕੇ ਉਹਦੇ ਮਾਂ ਪਿਓ ਨੂੰ ਸੱਦਿਆ ਔਰ ਉਹਦੇ ਅੰਦਰ ਇਹ ਸਾਰੀ ਗੱਲਬਾਤ ਹੋਈ ਹੈ।
ਵੀਡੀਓ ਜਿਹੜੀ ਵਾਇਰਲ ਹੋਈ ਆ, ਉਹਦਾ ਕੀ ਮਸਲਾ ਕੀ ਹੈ?
ਉਹਦਾ ਮਸਲਾ ਇਹ ਆ ਵੀ ਰਾਤ ਇਹਨਾਂ ਨੇ ਜਿਹੜੇ ਪਰਿਵਾਰ ਆ ਘਰ ਵਾਲੇ ਜਿਹੜੇ, ਇਹਨਾਂ ਨੇ ਆਪਣੇ ਸਬੂਤ ਦੇ ਤੌਰ ਤੇ ਉਹਨੂੰ ਰਾਤ ਬਣਾਇਆ ਵੀ ਇਹ ਸਾਡੇ ਘਰ 'ਚ ਰਾਤ ਇਹ ਐਂਟਰੀ ਕੀਤੀ ਆ ਔਰ ਇਹਨੇ ਚੋਰੀ ਕਰਨ ਦੇ ਨਾਲ ਆਇਆ, ਔਰ ਉਹ ਸਬੂਤ ਦੇ ਵਜੋਂ ਵੀਡੀਓ ਜਿਹੜੀ ਸੀਗੀ ਉਹ ਬਣਾਈ। ਬਦਕਿਸਮਤੀ ਦੇ ਨਾਲ ਇਹਨਾਂ ਦੇ ਕੋਲੋਂ ਉਹ ਵੀਡੀਓ ਜਿਹੜੀ ਵਾਇਰਲ ਹੋ ਗਈ। ਬਣਾਈ ਪਰਿਵਾਰ ਨੇ ਹੀ ਹੈ, ਕਿਸੇ ਬਾਹਰਲੇ ਵਿਅਕਤੀ ਨੇ ਨਹੀਂ ਬਣਾਈ।
ਤੁਹਾਡਾ ਕਹਿਣ ਦਾ ਮਤਲਬ ਵੀਡੀਓ ਇਸ ਕਰਕੇ ਬਣਾਈ ਗਈ ਕਿ ਆਪਣਾ ਕੱਲ ਨੂੰ ਪੰਚਾਇਤ ਵਿੱਚ ਜਾਂ ਪ੍ਰਸ਼ਾਸਨ 'ਚ ਪੱਖ ਰੱਖਣ ਵਾਸਤੇ ਉਹ ਵੀਡੀਓ ਬਣਾਈ ਗਈ।
ਬਿਲਕੁਲ। ਬਿਲਕੁਲ, ਹੋਰ ਕੋਈ ਉਹਦਾ ਮਤਲਬ ਹੀ ਨਹੀਂ, ਉਹਦਾ ਕੋਈ ਹੋਰ ਮਤਲਬ ਨਹੀਂ ਗਾ ਵੀ ਮਤਲਬ ਕੋਈ ਗੱਲ ਵੀ ਜੇ ਪੰਚਾਇਤ ਦੇ ਅੰਦਰ ਜਾ ਕੇ ਜਦੋਂ ਬੰਦਾ ਮੁੱਕਰ ਜਾਂਦਾ, ਮੈਂ ਤਾਂ ਰਾਤੀ ਗਿਆ ਹੀ ਨਹੀਂ, ਕੋਈ ਗੱਲ ਨਹੀਂ, ਇਹਨਾਂ ਦੇ ਕੋਲ ਕੀ ਸਬੂਤ ਹੈ? ਔਰ ਉਹ ਸਬੂਤ ਦੇ ਤੌਰ ਤੇ ਉਹ ਵੀਡੀਓ ਜਿਹੜੀ ਸੀ ਉਹ ਬਣਾਈ ਗਈ ਸੀ।
ਤੇ ਜਿਹੜੇ ਘਰ ਵਾਲੇ ਸਨ ਉਹਨਾਂ ਉੱਤੇ FIR ਕਿਸ ਚੀਜ਼ ਦੀ ਦਰਜ ਕੀਤੀ?
ਵੇਖੋ, ਜਿਹੜਾ ਮੁੰਡਾ ਹੈ ਜਿਹਨੇ ਇਹਨੂੰ ਜਿਹਦੇ ਬੈੱਡਰੂਮ ਚੋਂ ਇਹਨੂੰ ਫੜਿਆ ਗਿਆ, ਜਿਹਨੇ ਫੜਿਆ, ਔਰ ਉਹ ਗੁਰਿੰਦਰ ਸਿੰਘ ਆ, ਔਰ ਉਹਦੇ ਉੱਤੇ ਪਰਚਾ ਦਰਜ ਹੋਇਆ ਹੈ ਜਾਤੀ ਸੂਚਕ ਦਾ 3 SC act ਦੇ ਤਹਿਤ, ਔਰ 323 24 ਦੇ ਧਾਰਾਵਾਂ ਲਾ ਕੇ ਉਹਦੇ ਤੇ ਜਿਹੜਾ ਪਰਚਾ ਦਰਜ ਕਰਕੇ ਉਹਨੂੰ ਜਿਹੜਾ ਮਤਲਬ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।
ਪਰ ਮੈਂਬਰ ਸਾਹਿਬ, ਮਸਲਾ ਤੇ ਚੋਰੀ ਦਾ ਸੀਗਾ, ਘਰ ਆ ਕੇ ਕਿਸੇ ਦੇ ਇਸ ਤਰ੍ਹਾਂ ਉਹ ਚੋਰੀ ਕਰਨੀ ਜਾਂ ਕੋਈ ਨੁਕਸਾਨ ਵੀ ਪਹੁੰਚਾ ਸਕਦਾ ਹੈ, ਲੇਕਿਨ ਉਲਟੀ ਲੱਗਦਾ ਕਿ ਜਿਹਦੇ ਘਰ ਚੋਰੀ ਹੋਏਗੀ ਉਹ ਕੱਲ ਨੂੰ ਆਪਣਾ ਕੋਈ ਪੱਖ ਜਾਂ ਕੋਈ ਬਚਾਅ ਕਰਨ ਵਾਸਤੇ ਉਲਟ ਉੱਤੇ ਹੀ ਕਾਰਵਾਈ ਹੋਏਗੀ।
ਨਹੀਂ, ਇਹ ਤੇ ਇੱਕ ਮੈਸੇਜ ਆ ਵੀ ਤੁਸੀਂ ਕਿਸੇ ਬੰਦੇ ਨੂੰ ਵੀ ਪੰਚਾਇਤਾਂ ਪਿੰਡਾਂ ਦੇ ਅੰਦਰ ਬਣਾਉਂਦੇ ਕਾਹਦੇ ਵਾਸਤੇ? ਸਾਡਾ ਪੰਚਾਇਤੀ ਰਾਜ ਸਿਸਟਮ ਹੈ ਕਾਹਦੇ ਵਾਸਤੇ? ਵੀ ਛੋਟੇ-ਮੋਟੇ ਝਗੜਿਆਂ ਨੂੰ ਪਿੰਡ ਪੱਧਰ ਤੇ ਨਿਪਟਾਇਆ ਜਾਵੇ, ਲੋਕਾਂ ਨੂੰ ਇਨਸਾਫ ਉੱਥੇ ਦਿੱਤਾ ਜਾਵੇ। ਜੇ ਅਸੀਂ ਹਰ ਲਿਟੀਗੇਸ਼ਨ ਨੂੰ ਪੁਲਿਸ ਥਾਣਿਆਂ ਤੱਕ ਖੜਾਂਗੇ ਤੇ ਪੁਲਿਸ ਤੇ ਉਹਦੇ ਇੰਨਾ ਕੰਮ ਹੀ ਨਹੀਂ ਪੁਲਿਸ ਸਾਂਭ ਸਕਦੀ ਜੇ ਜਿੰਨੀ ਮਤਲਬ ਹਰ ਘਟਨਾ ਜਿਹੜੀ ਹੈ ਜੇ ਪੁਲਿਸ ਕੋਲ ਲੈ ਕੇ ਜਾਵਾਂ। ਵੇਖਣ ਨੂੰ ਸਾਨੂੰ ਸਾਰਿਆਂ ਨੂੰ ਜਾਪਦਾ ਵੀ ਇਹ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੋਣਾ ਚਾਹੀਦਾ, ਕਾਨੂੰਨ ਦੇ ਅਨੁਸਾਰ ਜਿਹੜਾ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਹਰ ਗੱਲ ਜਿਹੜੀ ਆ ਉਹ ਉੱਥੇ ਜੇ ਖੜ ਕੇ ਇਨਸਾਫ ਲੈਣਾ ਹੈ, ਉਹਦੇ ਖਿਲਾਫ ਪਰਚਾ ਦਰਜ ਕਰਾਉਣਾ। ਪੰਚਾਇਤ ਨੇ ਤੇ ਇਹ ਤੋਂ ਪਹਿਲਾਂ ਤਿੰਨ ਵਾਰੀ ਇਸ ਬੱਚੇ ਨੂੰ ਮਾਫੀ ਦਿੱਤੀ ਆ ਵੀ ਇਹਦੇ ਭਵਿੱਖ ਨੂੰ ਸਾਹਮਣੇ ਰੱਖਦੇ ਹੋਇਆ ਵੀ ਇਹ ਬੰਦਾ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਿਮੀਨਲ ਨਾ ਬਣ ਜਾਵੇ, ਇਹਨੂੰ ਸੁਧਰਨ ਦਾ ਮੌਕਾ ਦਿੱਤਾ ਜਾਵੇ।
ਕੀ ਲੱਗਦਾ ਜਦੋਂ ਇਸ ਤਰ੍ਹਾਂ ਦੇ ਜਿਹੜੇ ਆ ਵਿਅਕਤੀ ਜਾਂ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਜਦੋਂ ਇਸ ਤਰ੍ਹਾਂ ਦਾ ਕੰਮ ਕਰਦੇ ਆ, ਫਿਰ ਲੱਗਦਾ ਕਿ ਮਾਫੀ ਦੀ ਗੁੰਜਾਇਸ਼ ਨਹੀਂ ਰੱਖਣੀ ਚਾਹੀਦੀ?
ਉਹ ਇਹ ਤਾਂ ਅੰਡਰਸਟੂਡ ਹੀ ਇਹਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਜਦੋਂ ਪਰਸੋਂ ਬੈਠੇ ਆ ਟੇਬਲ ਟਾਕ ਤੇ, ਉਹਨੇ ਪੰਜਾਬ ਦੇ ਉਸ ਕਾਲੇ ਦੌਰ ਦੀਆਂ ਵੀ ਉਦਾਹਰਨਾਂ ਦਿੱਤੀਆਂ ਜਦੋਂ ਪੁਲਿਸ ਨੇ ਆਪਣੇ ਤੌਰ ਤੇ ਕੁਝ ਮਸਲੇ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਦੀ ਸਜ਼ਾ ਜਿਸ ਤਰੀਕੇ ਨਾਲ ਉਹਨਾਂ ਨੂੰ ਭੁਗਤਣੀ ਪਈ, ਉਹੀ ਸਜ਼ਾ ਸਾਡੇ ਪਿੰਡ ਦੀ ਪੰਚਾਇਤ ਨੂੰ ਭੁਗਤਣੀ ਪੈ ਰਹੀ ਹੈ, ਪਿੰਡ ਵਾਲਿਆਂ ਨੂੰ ਭੁਗਤਣੀ ਪੈ ਰਹੀ। ਇਹ ਚਾਹਿਆ ਤੇ ਇਹ ਸੀਗਾ ਵੀ ਉਹ ਬੱਚੇ ਦੇ ਭਵਿੱਖ ਨੂੰ ਸਾਹਮਣੇ ਰੱਖਦੇ ਹੋਏ ਉਹਨੂੰ ਛੋਟੀ ਮੋਟੀ ਸਜ਼ਾ ਦੇ ਕੇ ਇਹਨੂੰ ਪਿੰਡ ਲੈਵਲ ਤੇ ਨਿਬੇੜ ਦਿੱਤਾ ਜਾਵੇ। ਜਦੋਂ ਉਹ ਤੋਂ ਪਹਿਲਾਂ ਵੀ ਉਹਦੀਆਂ ਤਿੰਨ ਚੋਰੀਆਂ ਜਿਹੜੀਆਂ ਸੀਗੀਆਂ, ਉਹਦੇ ਉੱਤੇ ਉਹਨੂੰ ਮਾਫੀ ਮੰਗਣ ਤੋਂ ਬਾਅਦ ਉਹਨੂੰ ਸੁਧਰਨ ਦਾ ਮੌਕਾ ਦਿੱਤਾ ਸੀ, ਪਰ ਬਦਕਿਸਮਤੀ ਇਹ ਹੈ ਵੀ ਮਤਲਬ ਜਿਹੜਾ ਉਹ ਸੁਧਰਨ ਦੀ ਬਜਾਏ ਹੋਰ ਅਗਾਂਹ ਦੀ ਅਗਾਂਹ ਵੱਧਦਾ ਜਾ ਰਿਹਾ।
ਹੁਣ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਕੀ ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹ ਆ ਵੀ ਜਿਹੜਾ ਗੁਰਿੰਦਰ ਸਿੰਘ ਤੇ ਪਰਚਾ ਦਰਜ ਕੀਤਾ, ਉਹਨੂੰ ਫੌਰੀ ਤੌਰ ਤੇ ਖਾਰਜ ਕੀਤਾ ਜਾਵੇ, ਉਹਨੂੰ ਰਿਹਾ ਕੀਤਾ ਜਾਵੇ। ਔਰ ਜਿਹੜਾ ਅਸਲ ਦੋਸ਼ੀ ਆ ਮੋਹਿਤਪ੍ਰੀਤ ਸਿੰਘ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅੱਜ ਵੀ ਜਿਹੜੇ ਉਹਦੇ ਕੱਪੜੇ ਜਿਹੜੇ ਉਹਨਾਂ ਦੇ ਘਰ ਛੱਡ ਕੇ ਗਿਆ, ਉਹ ਇਹਨਾਂ ਦੇ ਕੋਲ ਮੌਜੂਦ ਆ, ਹਰ ਚੀਜ਼ ਮੌਜੂਦ ਆ। ਔਰ ਜਿਹੜੀਆਂ ਪਿੰਡ 'ਚ ਤਿੰਨ ਪਹਿਲੀਆਂ ਚੋਰੀਆਂ ਕੀਤੀਆਂ, ਉਹਨਾਂ ਦਾ ਰਿਕਾਰਡ ਉਹਦੇ ਖਿਲਾਫ ਮੌਜੂਦ ਹੈ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਔਰ ਨਿਜ਼ਾਮਪੁਰ ਪਿੰਡ ਦਾ ਮੈਂ ਪੰਚਾਇਤ ਮੈਂਬਰ ਹਾਂ। ਉਹ ਜਿਹੜਾ 16 ਤਰੀਕ ਨੂੰ ਰਾਤ ਨੂੰ ਇੱਕ ਵਾਕਿਆ ਹੁੰਦਾ, ਜਿਹੜਾ ਬਹੁਤ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਇੱਕ ਛੋਟਾ ਜਿਹਾ ਬੱਚਾ ਜਿਹੜਾ ਦਿਖਾ ਰਹੇ ਆ ਜੀ, ਉਹਨੂੰ ਕੁੱਟ ਮਾਰਦਾ ਬਣਾ ਕੇ ਉਹਦੀ ਵੀਡੀਓ ਵਾਇਰਲ ਹੋਈ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਹੈ। 16 ਤਰੀਕ ਰਾਤ ਨੂੰ ਹੁੰਦਾ ਕੀ ਹੈ ਜੀ, ਉਹ ਬੱਚਾ ਗਾਈ ਨੂੰ ਕਹਿੰਦੇ ਸਾਡੇ ਪਿੰਡ ਦੇ ਵਿੱਚ, ਤੇ ਨਾਂ ਉਹਦਾ ਹੈਗਾ ਜੀ ਮੋਹਿਤਪ੍ਰੀਤ ਸਿੰਘ ਉਰਫ ਗਾਈ। ਰਾਤ ਨੂੰ ਸਾਡੇ ਗੁਰਦੁਆਰਾ ਸਾਹਿਬ ਦੇ ਕੋਲ ਬੈਠਦਾ, ਉਹ ਗੁਰਦੁਆਰੇ ਦੇ ਕੋਲ ਬੈਠ ਕੇ ਦੇਖਦਾ ਰਹਿੰਦਾ ਵੀ ਕਦੋਂ ਇਹ ਦੋ ਦੁਕਾਨਾਂ ਨੇ ਉੱਤੇ ਬੰਦ ਹੋਣ ਤੇ ਮੈਂ ਉਹਨਾਂ ਦੀ ਆੜ ਵਿੱਚ ਆਪ ਘਰ ਜਾ ਕੇ ਕੋਈ ਚੋਰੀ ਕੁਛ ਕਰਾਂ ਮੈਂ। ਔਰ ਸੁਣ ਚ ਇਹ ਆਇਆ ਵੀ ਇਹਨਾਂ ਨੇ ਉਸ ਨੂੰ ਪਹਿਲਾਂ ਇੱਕ ਵਾਰੀ ਭਜਾਇਆ ਵੀ।
ਪਿਛਲਾ ਰਿਕਾਰਡ ਕਿਸ ਤਰ੍ਹਾਂ ਦਾ?
ਪਿਛਲਾ ਰਿਕਾਰਡ ਵੀ ਉਹਦੇ ਜੀ ਚਾਰ ਉਹਦੇ ਪਿੰਡ ਚ ਵਾਰਦਾਤ ਕੀਤੀਆਂ, ਜਿਹਦੇ ਵਿੱਚ ਇੱਕ ਸਾਈਕਲ ਚੋਰੀ ਕੀਤਾ ਉਹਨੇ, ਇੱਕ ਉਹਨੇ ਇੱਕ ਕਿਸੇ ਘਰ ਤੋਂ ਮੋਬਾਈਲ ਚੋਰੀ ਕੀਤਾ ਵਾ, ਔਰ ਇੱਕ ਇਹਨਾਂ ਦੇ ਘਰ ਦੇ ਕੋਲ ਹੀ ਘਰ ਆ, ਕਰਿਆਨੇ ਦੀ ਦੁਕਾਨ ਕਰਦੇ ਨੇ ਉਹ। ਇਹ ਕਰਿਆਨੇ ਦੀ ਦੁਕਾਨ ਤੇ ਉਹਨੂੰ ਛੋਟੇ ਬੱਚੇ ਆਮ ਹੀ ਸੌਦਾ ਫੜਾਉਣ ਵਾਸਤੇ ਜਾਂ ਕੋਈ ਨਾ ਕੋਈ ਚੀਜ਼ ਲਿਆ ਕੇ ਦੇਣ ਲਈ ਰੱਖੇ ਹੁੰਦੇ ਆ। ਇਹ ਉਸ ਦਾ ਸ਼ੋਪ ਤੇ ਵੀ ਕੰਮ ਕਰਦਾ ਰਿਹਾ ਔਰ ਉਹਨਾਂ ਦੇ ਘਰੋਂ ਵੀ ਇਹਨੇ ਗੋਲਡ ਚੁੱਕਿਆ ਉਹਨਾਂ ਦਾ। ਇੱਕ ਉਹ ਬਾਬਾ ਬਾਲਕ ਨਾਥ ਜੀ ਨੂੰ ਮੰਨਦੇ ਨੇ, ਚੌਂਕੀ ਭਰਦੇ ਆ, ਜਿਵੇਂ ਸਵੇਰੇ ਮਾਰਨਿੰਗ ਟਾਈਮ ਉਹ ਬੋਹਣੀ ਕਰਦੇ ਆ, ਜੋ ਵੀ ਹੋਵੇ ਉਹ ਕੱਢ ਕੇ ਝੋਲੀ ਪਾਉਂਦੇ ਸੀਗੇ। ਉਹਦੇ ਵਿੱਚ ਵੀ ਸੁਣਨ ਚ ਆਇਆ ਕਿ 25-30 ਹਜ਼ਾਰ ਰੁਪਇਆ ਕੈਸ਼ ਸੀ, ਉਦੋਂ ਵੀ ਚੁੱਕ ਕੇ ਲੈ ਗਿਆ।
ਦਸਵੰਧ ਵਾਲਾ ਗੱਲਾ।
ਦਸਵੰਧ ਵਾਲਾ ਜੋ ਚੜਾਵਾ ਕਹਿ ਲਓ, ਦਸਵੰਧ ਵਾਲਾ ਗੱਲਾ ਸੀਗਾ ਜੀ। ਜੀ।
ਹੁਣ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਹੋ ਰਹੀ ਆ, ਉਹਦਾ ਸਿੱਟਾ ਕੀ ਹੈ?
ਦੇਖੋ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਨਾ, ਉਹਦਾ ਸਿੱਟਾ ਇਹ ਹੈ, ਜਦੋਂ 16 ਤਰੀਕ ਦੀ ਰਾਤ ਨੂੰ ਇਹ ਚੋਰੀ ਕਰਨ ਜਾਂਦਾ ਇਹਨਾਂ ਦੇ ਘਰੇ, ਉਹ ਕਮਰੇ 'ਚ ਵੜ ਜਾਂਦਾ। ਕਮਰੇ ਦੇ ਵਿੱਚ ਵੜ ਕੇ ਆਪਣਾ ਕੋਈ ਸਮਾਨ ਚੁੱਕਦਾ ਵਾ, ਮੋਬਾਈਲ ਪਿਆ ਸੀਗਾ, ਕੋਈ ਆਰਟੀਫਿਸ਼ਲ ਜਿਊਲਰੀ ਸੀ ਜਿਹਨੂੰ ਉਹ ਗੋਲਡ ਸਮਝ ਕੇ ਚੁੱਕ ਲੈਂਦਾ। ਔਰ ਉਸ ਰਾਤ 16 ਦੀ ਨੂੰ ਸਾਰਿਆਂ ਨੂੰ ਪਤਾ ਵਾ, ਇੱਕ ਰਾਤ ਤੇਜ਼ ਹਨੇਰੀ ਔਰ ਬਾਰਿਸ਼ ਵੀ ਹਲਕੀ ਹਲਕੀ ਹੋ ਰਹੀ ਸੀ।
ਇਹ ਲੜਕਾ ਜਿਹੜਾ ਵਾ ਚੋਰੀ ਕਰਕੇ ਲੈ, ਚੋਰੀ ਤਾਂ ਕਰ ਲੈਂਦਾ, ਜਦੋਂ ਤੁਰਨ ਲੱਗਦਾ ਤਾਂ ਹਨੇਰੇ ਵਿੱਚ ਉਹ ਖੜਾਕ ਹੁੰਦਾ ਤੇ ਡਿੱਗ ਪੈਂਦਾ।
ਟਾਈਮ ਕਿੰਨਾ ਸੀਗਾ?
ਟਾਈਮ ਤਕਰੀਬਨ 11:30, 11:45 ਵਜੇ ਜਾਂਦੇ ਜੀ। ਤੇ ਇਹ ਜੋ ਡਿੱਗ ਪੈਂਦਾ ਲੜਕਾ, ਉਸ ਤੋਂ ਬਾਅਦ ਮੁੰਡੇ ਦੀ ਜਾਗ ਖੁੱਲ ਜਾਂਦੀ ਹੈ। ਗੁਰਿੰਦਰ ਸਿੰਘ, ਜਿਹਦੇ ਉੱਤੇ ਪਰਚਾ ਦੇ ਦਿੱਤਾ ਗਿਆ, ਜਿਹੜਾ ਹੁਣ ਆਪਣਾ ਜੇਲ੍ਹ ਦੇ ਵਿੱਚ ਹੈ ਜੀ, ਉਹਦੀ ਜਾਗ ਖੁੱਲਦੀ, ਉਹ ਇਹਨੂੰ ਫੜਦਾ, ਇਹਨੂੰ ਪੁੱਛਦਾ। ਹਾਂਜੀ।
ਗੁਰਿੰਦਰ ਸਿੰਘ ਦਾ ਆਪਣਾ ਪਰਸਨਲ ਰੂਮ ਸੀਗਾ ਮੀਆਂ ਬੀਵੀ ਦਾ?
ਹਾਂਜੀ, ਬਿਲਕੁਲ ਆਪਣਾ ਪਰਸਨਲ ਰੂਮ ਸੀਗਾ ਜੀ। ਤੇ ਉੱਥੇ ਹੀ ਰਹਿੰਦੇ ਸੀਗੇ, ਕਿਉਂਕਿ ਪਰਸਨਲ ਰੂਮ ਸੀ ਤਾਂ ਹੀ ਉਹਦੇ ਵਿੱਚ ਉਹਨੂੰ ਪਤਾ ਸੀ ਕਿ ਸਮਾਨ ਪਿਆ, ਉਹਦੀ ਜਿਊਲਰੀ ਆ, ਉਹਦਾ ਕੈਸ਼ ਆ, ਉਹਦੀ ਦੁਕਾਨ ਵੀ ਆ ਕਰਿਆਨੇ ਦੀ, ਛੋਟੀ ਮੋਟੀ ਕੈਸ਼ ਵੀ ਹੈਗੀ ਸੀ ਜਿਹੜੀ ਉਹ ਚੁੱਕਣ ਪਿਆ ਹੈ। ਔਰ ਉਹਨੇ ਉਸ ਤੋਂ ਬਾਅਦ ਜਦੋਂ ਉਹਨੂੰ ਚੁੱਕਦਾ ਵਾ ਆਪਣਾ, ਮਤਲਬ ਉਹਨੂੰ ਪਤਾ ਲੱਗ ਜਾਂਦਾ ਵੀ ਚੋਰੀ ਕੀਤੀ ਆ। ਇਹਨੂੰ ਪੁੱਛਦੇ ਨੇ ਉਹ ਕਿ ਤੂੰ ਸਾਡੇ ਘਰੇ ਕਿਉਂ ਆਇਆ ਅੱਧੀ ਰਾਤ, ਚੋਰੀ ਕੀਤੀ? ਉਹਦੇ ਕੋਲ ਮੋਬਾਈਲ ਬਰਾਮਦ ਹੋਇਆ, ਸਾਰਾ ਕੁਝ ਬਰਾਮਦ ਹੋਇਆ, ਕੈਸ਼ ਬਰਾਮਦ ਹੋਈ। ਉਹ ਕਹਿੰਦਾ ਮੈਂ ਖਾਣਾ ਖਾਣ ਆਇਆ ਸੀ ਜੀ, ਰੋਟੀ ਖਾਣੀ ਸੀ ਮੈਂ। ਉਹ ਪੁੱਛਦੇ ਰੋਟੀ ਖਾਣੀ ਸੀ, ਤੂੰ ਆਪਣੇ ਗੇਟ ਥਾਣੀ ਉਹਨੂੰ ਸਾਡਾ ਦਰਵਾਜ਼ਾ ਖੜਕਾਉਂਦਾ, ਚੋਰੀ ਉੱਪਰੋਂ ਦੀ ਤੂੰ ਕਿਉਂ ਆਇਆ? ਦੋ ਤਿੰਨ ਘਰਾਂ ਟੱਪ ਕੇ ਸਾਡੇ ਅੰਦਰ ਦਾਖਲ ਹੋਇਆ ਵਾ ਔਰ ਤੂੰ ਰੋਟੀ ਖਾਣ ਲਈ। ਵੇਖੋ, ਉਹਨੇ ਇੱਕ ਪੈਂਟ ਪਾਈ ਹੋਈ ਸੀਗੀ ਜਿਹੜੀ ਉੱਪਰ ਟੈਂਕੀ ਦੇ ਕੋਲ ਪਾਣੀ ਦੇ ਵਾਲੀ ਟੈਂਕੀ ਹੈ, ਉਹਦੇ ਉੱਪਰ ਰੱਖਿਆ ਆ ਵੀ ਮਤਲਬ ਖੜਾਕ ਨਾ ਹੋਵੇ, ਸ਼ੋਰ ਨਾ ਹੋਵੇ, ਇਹਨਾਂ ਨੂੰ ਪਤਾ ਨਾ ਲੱਗ ਜੇ। ਠੀਕ ਹੈ ਜੀ। ਔਰ ਜਿਹੜੀ ਵੀਡੀਓ ਨਾ, ਔਰ ਜੋ ਜਿਹੜੀ ਵੀਡੀਓ ਵਾਇਰਲ ਹੋਈ ਹੈ ਨਾ, ਉਹਦੇ ਬੱਚੇ ਨੂੰ ਫੜ ਕੇ ਉਹਨੂੰ ਦੋ ਚਾਰ ਲਾਈਆਂ, ਉਹ ਮੰਨਦਾ ਨਹੀਂ ਸੀਗਾ ਔਰ ਅੱਗਿਓਂ ਗਲਤ ਬੋਲਦਾ ਸੀਗਾ। ਫਿਰ ਉਹਨੇ ਮੌਕੇ ਤੇ ਕਿਹਾ ਵੀ ਆਹ ਤੇਰੇ ਕੋਲ ਸਾਰਾ ਸਮਾਨ ਫੜਿਆ। ਉਹਨੂੰ ਡਰਾਵਾ ਦੇਣ ਲਈ ਹੀ ਉਹ ਜਿਹੜਾ ਗੁਰਿੰਦਰ ਸਿੰਘ ਆ ਅੱਗੇ ਆਇਆ, ਉਹਨੇ ਕਹੀ ਫੜੀ, ਮੈਂ ਤੈਨੂੰ ਕਹੀ ਮਾਰ ਦੇਣੀ ਹੈ, ਤੈਨੂੰ ਮਾਰ ਦੇਣਾ ਹੀ ਮੈਂ, ਤੂੰ ਦੱਸਦਾ ਕਿਉਂ ਨਹੀਂ ਵੀ ਮੈਂ ਚੋਰੀ ਕਰਨ ਆਇਆ? ਠੀਕ ਹੈ ਜੀ। ਉਹ ਉਸੇ ਰਾਤ ਦੀ ਵੀਡੀਓ ਵਾ। ਔਰ ਗੁਰਿੰਦਰ ਸਿੰਘ ਦੇ ਜਿਹੜੇ ਫਾਦਰ ਆ, ਉਹਦੇ ਮਦਰ ਆ, ਉਹ ਉਹਨਾਂ ਨੂੰ ਕਹਿੰਦੇ ਨਹੀਂ, ਮਾਰੀ ਨਾ, ਮਾਰੀ ਨਾ, ਵੀ ਇਹ ਕਿਸੇ ਤਰ੍ਹਾਂ ਅੱਗੇ ਨਾ ਵੀ ਸੱਟ ਨਾ ਲੱਗ ਜੇ, ਗੁੱਸੇ 'ਚ ਐ ਵੱਜ ਵੀ ਨਾ ਜਾਵੇ।
ਬੱਚਾ ਹੈਗਾ?
ਹਾਂ, ਬੱਚਾ ਹੈਗਾ।
ਜੀ।
ਤੇ ਫਿਰ ਰਾਤ ਮੈਨੂੰ ਕਾਲ ਆਉਂਦੀ 11:38 40 ਮਿੰਟ ਤੇ ਮੈਨੂੰ ਕਾਲ ਆਉਂਦੀ ਆ, ਸਾਡੇ ਪਿੰਡ ਕਹਿੰਦੇ ਇੱਕ ਗਾਈ ਵੜ ਗਈ ਆ ਘਰੇ। ਮੈਂ ਉਹ ਗਾਈ ਕਿਵੇਂ ਤੁਹਾਡੇ ਘਰ ਆ ਗਈ? ਕਹਿੰਦੇ ਨਹੀਂ, ਗਾਈ ਮੁੰਡਾ ਵਾ ਪਿੰਡ ਦਾ ਜਿਹੜਾ ਚੋਰ ਸੀ, ਅੱਗੇ ਚੋਰੀਆਂ ਕਰਦਾ ਸੀਗਾ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਇਹਨੂੰ ਭੇਜ ਦਿਓ ਘਰੇ, ਮਾਰਨਿੰਗ ਆਪਾਂ ਗੱਲਬਾਤ ਜਿਹੜੀ ਆ ਬੈਠ ਕੇ ਕਰ ਲਾਂਗੇ।
ਤੁਸੀਂ ਆਪਣੀ ਜ਼ਿੰਮੇਵਾਰੀ ਤੇ ਘਰ?
ਹਾਂ, ਬਿਲਕੁਲ, ਮੈਂ ਆਪਣੀ ਜ਼ਿੰਮੇਵਾਰੀ।
ਸਹੀ ਸਲਾਮਤ ਹੈ ਕੋਈ?
ਬਿਲਕੁਲ ਬਿਲਕੁਲ ਸਹੀ ਸਲਾਮਤ ਸੀਗਾ। ਮਾਰਨਿੰਗ ਮੈਂ ਅਗਲੇ ਦਿਨ ਪੰਚਾਇਤ ਕੀਤੀ, ਉੱਥੇ ਬਿਲਕੁਲ ਸਾਡੇ ਸਾਹਮਣੇ ਸੀਗਾ, ਸਹੀ ਸਲਾਮਤ ਸੀਗਾ, ਕੋਈ ਐਵੇਂ ਦੀ ਗੱਲ ਨਹੀਂ ਹੈ।
ਹੁਣ ਗੁਰਿੰਦਰ ਸਿੰਘ ਤੇ ਪਰਚਾ ਕਿਸ ਤਰ੍ਹਾਂ ਦਰਜ ਹੋ ਗਿਆ?
ਗੁਰਿੰਦਰ ਸਿੰਘ ਦੇ ਪਰਚੇ ਜਿਹੜੀ ਉਸ ਨੇ ਛੋਟਾ ਜਿਹਾ ਕਲਿੱਪ ਬਣਾ ਲਿਆ ਵੀਡੀਓ ਦਾ, ਠੀਕ ਹੈ ਜੀ, ਉਹ ਪ੍ਰੂਫ ਰੱਖਿਆ, ਵਿਦਨ ਪ੍ਰੂਫ ਵੀ ਮਾਰਨਿੰਗ ਪੰਚਾਇਤ ਵੀ ਦਿਖਾਵਾਂਗੇ, ਆ ਦੇਖੋ ਜੀ ਸਾਡੇ ਘਰ ਚੋਰੀ ਕਰਨ ਆਇਆ। ਕੱਲੀ ਉਹ ਵੀਡੀਓ ਨੇ, ਇੱਕ ਹੋਰ ਵੀ ਵੀਡੀਓ ਹੈਗੀ ਉਹਨਾਂ ਕੋਲ, ਉਹਨਾਂ ਵਾਇਰਲ ਨਹੀਂ ਕੀਤੀ, ਜਿਹਦੇ ਵਿੱਚ ਮੌਕੇ ਤੇ ਕੋਲ ਸਾਰਾ ਕੁਝ ਫੜਿਆ ਜਾਂਦਾ। ਠੀਕ ਹੈ ਜੀ। ਉਹ ਜਿਹੜੀ ਵੀਡੀਓ ਜੀ ਕੁੱਟਦੇ ਵਾਲੀ, ਉਹ ਕਲਿੱਪ ਵਾਇਰਲ ਹੋ ਗਿਆ ਉਹਨਾਂ ਕੋਲ।
ਲੱਗਦਾ ਕਿ ਮਤਲਬ ਕਿ ਉਸ ਲੜਕੇ ਨੂੰ ਬਚਾਉਣ ਵਾਸਤੇ ਗੁਰਿੰਦਰ ਸਿੰਘ ਉੱਤੇ ਜਿਹੜਾ ਵਾ ਉਹ ਉਲਟਾ ਜਿਹੜਾ ਪਰਚਾ ਦਰਜ।
ਦੇਖੋ, ਪਤਾ ਹੋਇਆ ਕੀ ਹੈ ਜੀ, ਇਹ ਜਦੋਂ ਅਗਲੇ ਦਿਨ ਪੰਚਾਇਤ ਦੇ ਵਿੱਚ ਅਸੀਂ ਬੈਠਦੇ ਆ, ਉਹਦੇ ਮਾਂ-ਬਾਪ ਨੂੰ ਬੁਲਾਉਂਦੇ ਆ ਔਰ ਉਹ ਮੁੰਡੇ ਦਾ ਜਿਹੜਾ ਵਤੀਰਾ ਸੀ ਉਹ ਬਹੁਤ ਗਲਤ ਸੀਗਾ।
ਅਸੀਂ ਵੀ ਪੁੱਛਿਆ, ਮੈਂ ਵੀ ਪੁੱਛਿਆ ਸੀ, ਮੈਂ ਕਿਹਾ ਬੇਟਾ ਤੂੰ ਚੋਰੀ ਕੀਤੀ ਕਿਉਂ ਪਾਏ ਆ? ਤੂੰ ਅੱਗੇ ਵੀ ਤਿੰਨ ਚਾਰ ਵਾਰੀ ਚੋਰੀ ਕੀਤੀ, ਤੈਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਗਿਆ, ਤੂੰ ਦੁਬਾਰਾ ਇਸ ਚੋਰੀ ਕਰਨ ਲਈ ਕਿਉਂ ਫਿਰ ਤੂੰ ਕਿਉਂ ਸੁਧਰਨਾ ਕਿ ਨਹੀਂ ਸੁਧਰਨਾ? ਉਹਦੇ ਮਾਂ-ਬਾਪ ਕਹਿਣ ਲੱਗੇ ਨਹੀਂ ਜੀ, ਹੁਣ ਕੋਈ ਤੁਸੀਂ ਛੱਡ ਦਿਓ ਜੀ। ਉਹਨਾਂ ਨੂੰ ਕਿਹਾ ਅੱਗੇ ਵੀ ਤਿੰਨ ਚਾਰ ਵਾਰ ਵਾਰਨਿੰਗ ਦੇ ਕੇ ਛੱਡਦਾ, ਹੁਣ ਅਸੀਂ ਪਰਚਾ ਕਰਾਉਣਾ। ਪਰਚਾ ਜਿਵੇਂ ਕਿਹਾ ਤੁਹਾਡੇ, ਉਹਨਾਂ ਨੇ ਇਹੀ ਕਿਹਾ, ਤੁਹਾਡੇ ਮਾਂ-ਬਾਪ ਨੂੰ ਕਿਹਾ ਤੁਹਾਡੇ ਤੇ ਵੀ ਇਹ ਪਰਚਾ ਦਰਜ ਹੋਊਗਾ ਨਾ, ਕਿਉਂਕਿ ਤੁਸੀਂ ਇਹਨੂੰ ਸ਼ਹਿ ਦਿੰਦੇ ਹੋ, ਜੇ ਮਾਲ ਖੜਦਾ ਤਾਂ ਤੁਹਾਨੂੰ ਦਿੰਦਾ ਘਰੇ ਜਾ ਕੇ ਜੀ। ਠੀਕ ਹੈ। ਉਸ ਦੇ ਦੌਰਾਨ ਹੀ ਕੀ ਹੁੰਦਾ, ਗੁਰਿੰਦਰ ਸਿੰਘ ਦੇ ਨਾਲ ਫਿਰ ਇਹ ਮੁੰਡਾ ਜਿਹੜਾ ਵਾ ਥੋੜਾ ਜਿਹਾ ਰਵੱਈਏ ਤਰੀਕੇ ਨਾਲ ਗਲਤ ਬੋਲਦਾ, ਹਾਂ ਬਿਲਕੁਲ ਜੀ।
ਬਿਹੇਵੀਅਰ ਸਹੀ।
ਤੇ ਇਹਦੇ ਫਾਦਰ ਨੂੰ ਮੈਂ ਪੁੱਛਿਆ ਮਾਰਨਿੰਗ, ਮੈਂ ਕਿਹਾ ਹੁਣੇ ਵੀ ਆਕੜ ਰਿਹਾ ਵਾ, ਤੂੰ ਕਹਿੰਦਾ ਮੈਂ ਮਾਰਨਿੰਗ ਨੂੰ ਬਹੁਤ ਜ਼ਿਆਦਾ ਕੁੱਟਿਆ। ਮੈਂ ਮੈਨੂੰ ਤਾਂ ਲੱਗਦਾ ਨਹੀਂ ਉਹਨੂੰ ਕੁਛ ਕਿਹਾ ਹੋਊਗਾ, ਤੁਸੀਂ ਇਹਨੂੰ ਬੱਚੇ ਨੂੰ ਖਰਾਬ ਕਰ ਰਹੇ ਹੋ। ਅਸੀਂ ਚਾਹੁੰਦੇ ਹਾਂ ਵੀ ਇਹ ਤੇ FIR ਦਰਜ ਵਗੈਰਾ ਨਾ ਕਰਵਾਈਏ, ਇਹਦੀ ਜ਼ਿੰਦਗੀ ਬਣ ਜੇ, ਪਰ ਤੁਸੀਂ ਇਹਦਾ ਬੱਚੇ ਨੂੰ ਇਹਦਾ ਸ਼ਖਸ ਖਰਾਬ ਕਰ ਰਹੇ ਹੋ ਤੁਸੀਂ।
ਹੁਣ ਕੀ ਮੰਗ ਕੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦੇ ਵਿੱਚ ਮੰਗ ਕੀ ਕਰਦੇ ਹੋ?
ਦੇਖੋ ਮੰਗ ਇਹ ਹੈ ਜੀ, ਵੇਖੋ ਇੱਕ ਤਾਂ ਇਨਸਾਫ ਚਾਹੀਦਾ ਸਾਨੂੰ। ਸਾਡਾ ਜਿਹੜਾ ਗੁਰਿੰਦਰ ਸਿੰਘ ਦਾ ਬੱਚਾ, ਉਹ ਤੇ ਬਹੁਤ ਉਹਨਾਂ ਨੇ ਐਵੇਂ ਮਤਲਬ ਇੱਕ ਬੰਦੇ ਜਿਵੇਂ ਜਿਹਨਾਂ ਨੂੰ ਅਸੀਂ ਪਿੰਡ ਦੇ ਵਿੱਚ ਜਾਣਦੇ ਵੀ ਨਹੀਂ ਕਿ ਸਾਨੂੰ ਇਵਨ ਮੈਂ ਵੀ ਇਹਨੂੰ, ਮੈਨੂੰ ਨਹੀਂ ਪਤਾ ਕੌਣ ਨੇ ਉਹ। ਇੱਕ ਵੀਡੀਓ ਵਾਇਰਲ ਹੋਈ, ਵਾਇਰਲ ਹੋਣ ਦੇ ਕਾਰਨ ਉਹਨਾਂ ਨੇ ਪਿੰਡ ਦੇ ਵਿੱਚ ਆ ਕੇ ਬੜਾ ਕੁਛ ਇੰਨਾ ਹਾਈਲਾਈਟ ਕਰਤਾ ਔਰ ਪ੍ਰਸ਼ਾਸਨ ਨੂੰ ਜਿਵੇਂ ਸਾਡੇ ਡਿਪਟੀ ਸਾਹਿਬ, SSP ਸਾਹਿਬ, ਸਾਰੇ ਨੌਲੇਜ 'ਚ ਗੱਲ ਆ ਗਈ ਏ। ਉਹਨਾਂ ਨੇ ਦੇਖਿਆ, ਪੁੱਛਿਆ ਨਹੀਂ, ਮੁੰਡੇ ਦੇ ਸਿਰ ਬੁਲਾਇਆ, FIR ਦਰਜ ਕਰਕੇ
ਮਤਲਬ ਕਿ ਚੋਰੀ ਦਾ ਜਿਹੜਾ ਵਾ ਉਹ ਲੁਕਾਈ ਗਈ ਚੀਜ਼ ਜਿਹੜੀ ਉਹਦੇ ਦੋਸ਼ੀ ਨੂੰ ਜਿਹੜਾ, ਤੇ ਇੱਕ ਉਹ ਵੀਡੀਓ ਵਾਇਰਲ ਦਾ ਜਿਹੜਾ
ਦੇਖੋ ਦੇਖੋ ਮੈਂ ਤੁਹਾਨੂੰ ਇੱਕ ਬਹੁਤ ਦੱਸਣਾ ਚਾਹੁੰਦਾ ਵਾਂ, ਜਿਹੜੀ ਵੀਡੀਓ ਵਾਇਰਲ ਹੋਈ ਨਾ, ਉਹ ਐਕਚੁਅਲੀ ਵੀਡੀਓ 16 ਦੀ ਰਾਤ ਦੀ ਆ। ਉਹ ਸਾਡੀ ਪੰਚਾਇਤ ਜਿਹੜੀ ਉਹ 17 ਨੂੰ ਅਸੀਂ ਇੱਕ ਸਾਂਝੀ ਜਗ੍ਹਾ ਤੇ ਬੈਠਦੇ ਆ ਔਰ ਉਹ ਜਿਹੜੀ ਵੀਡੀਓ ਵਾਇਰਲ ਬਾਰ-ਬਾਰ ਦਿਖਾ ਰਹੇ ਨਾ, ਉਹਨੂੰ ਦਿਖਾ ਰਹੇ 17 ਤਰੀਕ ਬਣਾ ਕੇ ਵੀ ਦੇਖੋ ਜੀ ਪੰਚਾਇਤ ਦੇ ਵਿੱਚ ਇਸ ਬੱਚੇ ਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ ਗਿਆ, ਪੰਚਾਇਤ ਦੀ ਮੌਜੂਦਗੀ 'ਚ ਕੁੱਟਿਆ ਗਿਆ।
ਜਦੋਂ
ਵੀਡੀਓ 16 ਦੀ ਰਾਤ ਦੀ ਆ, ਈਵਨ 11:30 12 ਵਜੇ।
ਜੀ।
ਜੀ ਅਸੀਂ ਇਹ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ ਵੀ ਇਹ ਬਿਲਕੁਲ ਸਾਰਾ ਕੁਝ ਗਲਤ ਆ। ਕੋਈ ਸ਼ਰਾਰਤੀ ਅਨਸਰ ਸਾਡੇ ਪਿੰਡ ਦੇ ਵਿੱਚ ਆ ਕੇ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਔਰ ਜਿਵੇਂ ਇੱਕ ਐਸਸੀ ਭਾਈਚਾਰੇ ਵੱਲੋਂ ਕਹਿ ਰਹੇ ਆ, ਸਾਰੀ ਪੰਚਾਇਤ ਸਾਡੀ ਜਿਹੜੀ ਉਹ ਐਸਸੀ ਭਾਈਚਾਰੇ ਨਾਲ ਆ। ਸਾਡੀ ਇਹ ਵਾਲਾ ਸਰਪੰਚ ਸਾਹਿਬ ਨੇ, ਉਹ ਨੇ ਮੇਰੇ ਨਾਲ ਮੈਂਬਰ ਨੇ, ਸਾਰੇ ਐਸਸੀ ਨੇ, ਕੋਈ ਐਵੇਂ ਦੀ ਗੱਲ ਨਹੀਂ ਹੈ। ਤੇ ਜਿਹੜਾ ਜਿਹੜਾ ਪਰਿਵਾਰ ਆ ਉਹ ਵੀ ਐਸਸੀ ਆ ਔਰ ਸਾਡੇ ਨਾਲ ਆ ਉਹ। ਇਸ ਤੋਂ ਸ਼ਰਾਰਤੀ ਅਨਸਰ ਪਿੰਡ ਦੇ ਵਿੱਚ ਆ ਕੇ ਨਾ ਸਾਰਾ ਪਿੰਡ ਦਾ ਮਾਹੌਲ ਖਰਾਬ ਕਰਤਾ।
ਜੀ ਤੁਹਾਡਾ ਪਿੰਡ
ਮੈਂ ਨਿਜ਼ਾਮਪੁਰ ਵਾਸੀ ਗੁਰਜੀਤ ਸਿੰਘ ਬੋਲ ਰਿਹਾ।
ਕੀ ਰਾਤ ਹੋਈ ਉਸ 16 ਤਰੀਕ ਦੀ ਰਾਤ ਨੂੰ ਕੀ ਗੱਲ?
16 ਤਰੀਕ ਦੀ ਰਾਤ ਨੂੰ ਇਹ ਜਿਹੜਾ ਲੜਕਾ ਗਾਈ ਨਾਮ ਦਾ, ਇਹ ਸਾਡੇ ਘਰ ਅੰਦਰ ਦਾਖਲ ਹੋਇਆ। ਸਰਦਾਰ ਲਖਬੀਰ ਸਿੰਘ ਕਾਮਰੇਡ ਦੇ ਹਵੇਲੀ ਦਾ ਗੇਟ ਟੱਪ ਕੇ ਕੋਠਿਆਂ ਦੇ ਉੱਪਰੋਂ ਦੀ ਹੋ ਕੇ ਅੰਦਰ ਸਾਡੇ ਦਾਖਲ ਹੋਇਆ।
ਚੋਰੀ ਕਰਨ ਦੇ ਮੂਡ ਵਿੱਚ
ਚੋਰੀ ਦੇ ਮੂਡ, ਚੋਰੀ ਕਰਨ ਦੇ ਮੂਡ 'ਚ ਆਇਆ। ਮੇਰੇ ਲੜਕੇ ਗੁਰਿੰਦਰ ਸਿੰਘ ਦੇ ਕਮਰੇ 'ਚ ਦਾਖਲ ਹੋ ਗਿਆ। ਉੱਥੇ ਇਹਨੇ ਪਹਿਲਾਂ ਉਹਦਾ ਮੋਬਾਈਲ ਉਠਾਇਆ, ਬਾਅਦ ਚ ਉਹਦੀ ਘਰ ਵਾਲੀ ਦੀ ਚੈਨ ਹੀ ਨਕਲੀ ਪਈ, ਉਹ ਉਠਾਈ ਤੇ ਉਠਾ ਕੇ ਕੋਈ ਡਿੱਗਣ ਦਾ ਕੋਈ ਖੜਾਕ ਹੋਇਆ, ਇਸ ਨਾਲ ਉਹਦੀ ਜਾਗ ਖੁੱਲ ਗਈ ਗੁਰਿੰਦਰ ਸਿੰਘ ਲੜਕੇ ਮੇਰੇ ਦੀ। ਉਸਨੇ ਉਹਨੂੰ ਪਕੜਿਆ, ਪੁੱਛਿਆ ਵੀ ਤੂੰ ਕਿੱਧਰੋਂ ਆਇਆ, ਸਾਡੇ ਤੇ ਗੇਟ ਵੀ ਬੰਦ ਆ, ਕੰਧਾਂ ਬੜੀਆਂ ਉੱਚੀਆਂ। ਉਹਨੇ ਫਿਰ ਸਾਰਾ ਆਪਣੇ ਵਿਸਤਾਰ ਨਾਲ ਦੱਸਿਆ ਵੀ ਇਸ ਤਰ੍ਹਾਂ ਮੈਂ ਕੋਠੇ ਟੱਪ ਕੇ ਆਇਆ।
ਫਿਰ ਉਹਨੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉਹਨੂੰ ਛਡਾਇਆ ਵੀ ਇਹਨੂੰ ਮਾਰਨਾ ਨਹੀਂ, ਇਹ ਬੱਚਾ ਵਾ। ਫਿਰ ਇਹ ਆਪਣੇ ਮੈਂਬਰ ਹਰਪ੍ਰੀਤ ਸਿੰਘ ਨੂੰ ਇਤਲਾਹ ਕੀਤੀ ਕਿ ਇਸ ਤਰ੍ਹਾਂ ਬੱਚਾ ਸਾਡੇ ਘਰ ਦਾਖਲ ਹੋ ਗਿਆ ਚੋਰੀ ਦੀ ਨੀਅਤ ਨਾਲ। ਫਿਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਅਸੀਂ ਸਵੇਰੇ ਤੁਹਾਨੂੰ ਨਿਆਂ ਦੇਵਾਂਗੇ ਪੰਚਾਇਤ ਚ, ਹੁਣ ਇਹਨੂੰ ਛੱਡ ਦਿਓ, ਇਹ ਨਾਬਾਲਗ ਬੱਚਾ ਹੈ, ਛੱਡ ਦਿਓ। ਇਹਨਾਂ ਨੂੰ ਇਹ ਪਹਿਲਾਂ ਵੀ ਜਾਣਦੇ ਹੀ ਉਹ ਬੱਚੇ ਨੂੰ।
ਹੁਣ ਤੁਹਾਡੇ ਬੱਚੇ ਜਿਹੜੇ ਗੁਰਿੰਦਰ ਸਿੰਘ ਤੇ FIR ਕਿਸ ਚੀਜ਼ ਦੀ ਦਰਜ ਕੀਤੀ ਹੈ?
ਉਹ ਇਸ ਤੋਂ ਬਾਅਦ ਹੋਈ ਹੈ, ਪਤਾ ਨਹੀਂ ਪੰਚਾਇਤ ਵਿੱਚ ਉਹ ਗਿਆ ਗੁਰਿੰਦਰ ਸਿੰਘ ਲੜਕਾ ਮੇਰਾ।
ਐਸਸੀ ਐਕਟ ਦੀ ਕਰਵਾ ਕੇ ਤੇ ਫਿਰ ਦਰਜ ਕਰਵਾ ਦਿੱਤੀ ਹੈ, ਨਜਾਇਜ਼ ਪਰਚਾ ਕਰਵਾ।
ਕੋਈ ਜਿਹੜਾ ਜਿਹੜਾ ਉਹਨਾਂ ਨੇ ਐਸਸੀ ਐਕਟ ਦਾ ਕੀਤਾ, ਕੋਈ ਪ੍ਰੂਫ ਉਹਦਾ ਕੋਈ ਹੈਗਾ, ਕੋਈ ਜਿਹੜਾ ਕੋਈ ਜਾਤੀਵਾਦੀ ਦੇ ਬਰਖਲਾਫ ਜਾਂ?
ਉਹ ਤੇ ਇਹਨਾਂ ਹਰਪ੍ਰੀਤ ਸਿੰਘ ਨੇ ਦੱਸਿਆ ਤੁਹਾਨੂੰ ਵੀ ਉਹ ਵੀਡੀਓ ਜਿਹੜੀ ਵਾਇਰਲ ਹੋਈ, ਉਹਨੂੰ ਨਕਲੀ ਦੇ ਦੇ ਕੇ ਰੂਪ ਤੇ ਉਹ ਹੀ ਉਹਨਾਂ ਪਰਚਾ ਦੇ ਦਿੱਤਾ।
ਅੱਜ ਮੰਗ ਕੀ ਕਰਦੇ ਹੋ ਅੱਜ ਸਾਰੀ?
ਅਸੀਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੇ ਬੱਚੇ ਨੂੰ ਇਨਸਾਫ ਮਿਲੇ ਤੇ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਠੀਕ ਹੈ।